ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪਹੁੰਚੇ ਹਾਂ ਪਿੰਡ ਜੰਗੀਰਾਣਾ। ਜੰਗੀਰਾਣਾ ਜ਼ੋਨ ਤੋਂ ਚੋਣ ਲੜ ਰਹੇ ਨੇ ਕਾਂਗਰਸ ਪਾਰਟੀ ਵੱਲੋਂ। ਅਸੀਂ ਸਮਝਾਂਗੇ ਇਹਨਾਂ ਤੋਂ ਕਿਸ ਤਰ੍ਹਾਂ ਜਿਹੜਾ ਹੈਗਾ ਪ੍ਰਚਾਰ ਚੱਲ ਰਿਹਾ ਹੈ, ਕਿਹੜੀਆਂ ਕਿਹੜੀਆਂ ਗੱਲਾਂ ਲੈ ਕੇ ਇਹ ਲੋਕਾਂ ਤੱਕ ਪਹੁੰਚ ਕਰ ਰਹੇ ਹੈ। ਜਿਵੇਂ ਅਕਾਲੀ ਦਲ ਜਾਂ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ, ਉਹਨਾਂ ਦੇ ਕੈਂਡੀਡੇਟ ਜਾ ਰਹੇ। ਉਸ ਤਰ੍ਹਾਂ ਅਸੀਂ ਦੇਖ ਰਹੇ ਸੀ ਡੋਰ ਟੂ ਡੋਰ ਕਰ ਰਹੇ ਹੈ ਕੋਠਿਆਂ ਦੇ ਵਿੱਚ ਜੰਗੀਰਾਣੇ ਦੇ, ਤੇ ਸਮਝਾਂਗੇ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕੀ ਨਾਂ ਤੁਹਾਡਾ ਜੀ?
ਗੁਰਮੀਤ ਕੌਰ ਜੀ।
ਅੱਛਾ, ਕਿਹੜੀ ਪਾਰਟੀ ਵੱਲੋਂ ਲੜ ਰਹੇ ਹੋ?
ਅਸੀਂ ਜੀ ਕਾਂਗਰਸ ਵੱਲੋਂ ਜੀ। ਹਾਂਜੀ।
ਤੇ ਲੋਕਾਂ ਦਾ ਕਿਸ ਤਰ੍ਹਾਂ ਹੰਗਾਰਾ ਮਿਲ ਰਿਹਾ ਹੈ?
ਬਹੁਤ ਵਧੀਆ ਮਿਲ ਰਿਹਾ ਜੀ ਕਾਂਗਰਸ ਪਾਰਟੀ ਨੂੰ।
ਅੱਛਾ।
ਹਾਂਜੀ, ਹਾਂਜੀ।
ਤੇ ਕਿੰਨੇ ਦਿਨਾਂ ਤੋਂ ਲੱਗੇ ਹੋਏ ਚੋਣ ਪ੍ਰਚਾਰ ਤੇ?
ਸਾਨੂੰ ਜੀ ਬਸ ਜਿੱਦੇ ਤੋਂ ਸ਼ੁਰੂਆਤ ਹੋਈ ਆਪਣੀ, ਬਸ ਉਹਦੇ ਤੇ ਅਸੀਂ ਲੱਗੇ ਹੋਏ ਹਾਂ ਜੀ।
ਅੱਛਾ।
ਹਾਂਜੀ, ਹਾਂਜੀ।
ਇੱਛਾ ਘਰੇ ਮਤਲਬ ਪਰਿਵਾਰ ਦੀ ਸੀਗੀ ਚੋਣ ਲੜਨ ਦੀ ਜਾਂ ਕਿਵੇਂ ਪਾਰਟੀ ਨੇ ਕਿਹਾ?
ਨਹੀਂ ਜੀ, ਸਾਰੇ ਸਾਡਾ ਭਰੋਸਾ ਹੈ ਜੀ ਆਪਣਾ, ਸਾਰੇ ਪਿੰਡ ਦੇ ਨਾਲ, ਸਾਰੇ ਪਰਿਵਾਰਾਂ ਦੇ ਵਿੱਚ ਵੀ ਜਿੰਨੇ ਸਾਰਿਆਂ ਨੇ।
ਕਾਂਗਰਸ ਪਾਰਟੀ
ਹਾਂਜੀ, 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 ਕਾਂਗਰਸ ਪਾਰਟੀ ਵੱਲੋਂ ਸਾਰੇ ਜਿੰਨੇ ਵੀ ਹੈਗੇ, ਉਹਨਾਂ ਦਾ ਇਹ ਸੀਗਾ ਜੀ ਵੀ ਅਸੀਂ ਕਾਂਗਰਸ ਪਾਰਟੀ ਦਾ ਵੀ ਇਹਦੇ ਵਿੱਚ ਆਈਏ ਤੇ ਅਸੀਂ ਚੰਨੀ ਸਾਹਿਬ ਦੀ ਸਰਕਾਰ ਜਿਤਾਈਏ।
ਅੱਛਾ ਜੀ, ਮੈਂ ਦੇਖ ਰਿਹਾ ਸੀ ਬਠਿੰਡਾ ਦਿਹਾਤੀ ਖਾਸ ਕਰਕੇ ਤੁਹਾਡੇ ਗੇਟ ਦੇ ਅੱਗੇ ਵੀ ਸੀ ਵੀ ਚੰਨੀ ਸਾਹਿਬ ਦੀ ਫੋਟੋ ਲੱਗੀ ਹੋਈ ਸੀ, ਇਹਦੇ ਪਿੱਛੇ ਲਾਉਣ ਦਾ ਕਾਰਨ?
ਹਾਂਜੀ, ਉਹ ਜੀ ਬਹੁਤ ਚੰਗੇ ਕੰਮ ਕਰਕੇ ਗਏ ਸਾਡੇ।
ਅੱਛਾ।
ਸਾਡੇ ਬਹੁਤ ਜਿਵੇਂ ਮੀਟਰਾਂ ਦੇ ਹੋ ਗਏ, ਬਹੁਤ ਘਰਾਂ ਦੇ ਮਤਲਬ ਕਿ ਵੀ ਬਿਜਲੀ ਦੇ ਨਹੀਂ ਬਿੱਲ ਭਰ ਰਹੇ ਸੀ ਲੋਕ।
ਹਾਂ।
ਹੋਰ ਵੀ ਕਈ ਤਰ੍ਹਾਂ, ਮੈਂ ਕਹਿ ਨਹੀਂ ਸਕਦੀ ਜੀ, ਬਹੁਤ ਉਹਨਾਂ ਨੇ ਜਾਣੀ ਕਿ ਚੰਗੇ ਕੰਮ ਕੀਤੇ।
ਘੱਟ ਸਮੇਂ 'ਚ ਮਤਲਬ।
ਹਾਂਜੀ, ਹਾਂਜੀ, ਬਹੁਤ ਵਧੀਆ।
ਤੇ ਪ੍ਰਧਾਨ ਜੀ, ਕਿਵੇਂ ਦੇਖਦੇ ਹੋ? ਮੈਂ ਤਾਂ ਪਹਿਲੀ ਗੱਲ ਤਾਂ ਸ਼ੁਰੂ ਕਰੂੰ ਪੋਸਟਰ ਵਾਲੀ ਦੁਬਾਰੇ, ਤੁਸੀਂ ਇਹ ਥੋੜਾ ਦੱਸੋ ਵੀ ਦਿਹਾਤੀ ਦੇ ਵਿੱਚ ਕੱਲੀ ਚੰਨੀ ਸਾਹਿਬ ਦੀ ਇਹਨਾਂ ਨੇ ਪੋਸਟਰ ਤੇ ਫੋਟੋ ਲਾਈ ਹੋਈ ਸੀਗੀ, ਤੇ ਇਹ ਕਿਵੇਂ ਦੇਖਦੇ ਹੋ ਗੱਲ?
ਚੰਨੀ ਸਾਹਿਬ ਨੂੰ ਇਹ ਹੈਗਾ ਜੀ, ਚੰਨੀ ਸਾਹਿਬ ਦੀ ਲੋਕਪ੍ਰਿਯਤਾ 3 ਮਹੀਨਿਆਂ ਦੇ ਵਿੱਚ ਜੋ ਉਹਨਾਂ ਨੇ ਕੰਮ ਕੀਤੇ ਆ, ਉਹ ਮੈਂ ਕਹਿੰਦਾ ਮੇਰੇ ਖਿਆਲ ਚ ਆਹ ਸਰਕਾਰ ਤਾਂ 4 ਸਾਲ ਚ ਨਹੀਂ ਕਰ ਪਾਈ। ਜੇ ਕਿਤੇ ਚੰਨੀ ਸਾਹਿਬ ਨੂੰ ਟਾਈਮ ਮਿਲ ਜਾਂਦਾ ਹੈ, ਕਮ ਸੇ ਕਮ ਇੱਕ ਸਾਲ ਹੀ ਮਿਲਦਾ, ਉਹਨਾਂ ਨੇ ਕਾਂਗਰਸ ਦੇ ਨਾਮੀ ਨੇਤਾ ਦੇ ਨਾਮਾਂ 'ਚ ਉਹਨਾਂ ਦਾ ਸ਼ਾਮਲ ਹੋਣਾ ਹੁਣ ਵੀ ਹੈ। ਲੋਕਾਂ ਦੀ ਹਰਮਨ ਪਿਆਰ ਤਾਂ ਬਹੁਤ ਜ਼ਿਆਦਾ ਹੈ। ਤੁਸੀਂ ਕਿਤੇ ਵੀ ਬਰਾਦਰੀ ਜਾਓ, ਕੋਈ ਮਿਲੋ, ਕਿਸੇ ਨੂੰ ਮਿਲੋ, ਹਰ ਇੱਕ ਬੰਦਾ, ਦੁਕਾਨਦਾਰ ਵੀ, ਕਿਸਾਨ ਵੀ, ਮਜ਼ਦੂਰ ਵੀ, ਚੰਨੀ ਚੰਨੀ ਪੁਕਾਰ ਰਿਹਾ।
ਕਿਸਾਨ ਵੀ।
ਸਭ ਤੋਂ ਪਹਿਲੇ ਤੇ ਇਹ ਹੈਗੀ ਜਿਵੇਂ ਬਿਜਲੀ ਦੇ ਬਿੱਲ ਸੀ ਜੀ, ਕਿਸਾਨਾਂ ਦੇ 1.5-1.5 ਲੱਖ ਰੁਪਇਆ ਬਿੱਲ ਸੀਗੇ ਜੀ, ਜਨਰਲ ਦੇ ਵੀ, ਉਹ ਵੀ ਮਤਲਬ ਉਹਨਾਂ ਨੇ ਮਾਫ ਕੀਤੇ। ਦੂਸਰੀ ਗੱਲ ਹੈ ਜੀ, ਜੋ ਟਿਕਟ ਬੀਬਾ ਜੀ ਲੜ ਰਹੇ ਨੇ ਗੁਰਮੀਤ ਕੌਰ ਜੀ, ਬੜੇ ਸੁਲਝੇ ਹੋਏ ਨੇ, ਪੜ੍ਹੇ ਲਿਖੇ ਨੇ। ਦੋਨਾਂ ਪਿੰਡਾਂ ਦੇ ਵਿੱਚੋਂ ਬਹੁਤ ਕਾਂਗਰਸ ਨੂੰ ਭਰਵਾਂ ਹੰਗਾਰਾ ਮਿਲ ਰਿਹਾ ਹੈ। ਸਾਨੂੰ ਉਮੀਦ ਹੈ, ਅਸੀਂ ਡੋਰ ਟੂ ਡੋਰ ਬਾਜਕੀ ਵੀ ਕੀਤਾ ਹੈ, ਜੰਗੀਰਾਣਾ ਵੀ ਕੀਤਾ ਹੈ, ਵੀ ਅਸੀਂ ਬਹੁਤ ਵੱਡੇ ਮਾਰਜਨ ਦੇ ਨਾਲ ਇਹ ਬਲਾਕ ਸੰਮਤੀ ਦੀ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਪਾਵਾਂਗੇ।
ਜਿਵੇਂ ਆਮ ਆਦਮੀ ਪਾਰਟੀ ਵੀ ਲੜ ਰਹੀ ਹੈ, ਉਹ ਕਹਿ ਰਹੇ ਵੀ ਨੌਕਰੀਆਂ ਦਿੱਤੀਆਂ ਜਾਂ ਖੇਤਾਂ ਤੱਕ ਪਾਣੀ ਪਹੁੰਚ ਗਿਆ ਨਹਿਰੀ, ਜਾਂ ਫ੍ਰੀ ਬਿਜਲੀ ਹੈ, ਇਹ ਸਾਰੇ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਫ੍ਰੀ ਬਿਜਲੀ ਵਾਲਾ ਜੀ, ਉਹ ਤਾਂ ਹੁਣ ਇਲੈਕਸ਼ਨ ਦੱਸ ਦੂਗੀ ਜੀ ਵੀ ਇਹਨਾਂ ਨੇ ਕੀ ਕੀਤਾ। ਆਮ ਆਦਮੀ ਪਾਰਟੀ ਮੇਰੇ ਹਿਸਾਬ ਨਾਲ ਤਾਂ ਸਾਡੇ ਇਸ ਹਲਕੇ ਦੇ ਵਿੱਚ ਹੋ ਸਕਦਾ ਤੀਸਰੇ ਨੰਬਰ ਤੇ ਚਲੀ ਜਾਵੇ।
ਠੀਕ ਹੈ।
ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ। ਕੈਂਡੀਡੇਟ ਸੂਝਵਾਨ ਨੇ, ਪੜ੍ਹੇ ਲਿਖੇ ਨੇ, ਹਰ ਵਕਤ ਸਮਝਦੇ ਨੇ, ਲੋਕਾਂ ਦੇ ਵਿੱਚ ਬੜਾ ਸਹਿਚਾਰ ਹੈ ਇਹਨਾਂ ਦਾ ਆਪਸ ਦਾ।
ਹੂੰ ਹੂੰ ਹੂੰ
ਸੋ ਸਾਨੂੰ ਤਾਂ ਇਹੀ ਉਮੀਦ ਹੈ ਜੀ, ਅਸੀਂ ਬੜੇ ਚੰਗੇ ਮਾਰਜਨ ਦੇ ਨਾਲ ਇਹ ਸੀਟ ਬਲਾਕ ਸੰਮਤੀ ਜਿੱਤ ਕੇ ਕਾਂਗਰਸ ਦੀ ਝੋਲੀ ਪਾਵਾਂਗੇ।
ਅੱਛਾ, ਕਈ ਥਾਵਾਂ ਤੇ ਕਾਂਗਰਸ ਨੇ ਬੰਦੇ ਖੜੇ ਕਰੇ, ਇਹਨੂੰ ਕਿਵੇਂ ਦੇਖਦੇ ਹੋ?
ਇਹ ਅਸੀਂ ਦੇਖਦੇ ਹਾਂ ਜੀ, ਉਸ ਏਰੀਏ ਦੀ ਜੋ ਬਲਾਕ ਪ੍ਰੈਜ਼ੀਡੈਂਟ ਆ, ਉਹਨਾਂ ਨੂੰ ਵੀ ਚਾਹੀਦਾ ਸੀ। ਹੋ ਸਕਦਾ ਕੁਝ ਰੈਗੂਲਰ ਸਰਕਾਰ ਦੇ ਤਸ਼ੱਦਦ ਦੇ ਕਾਰਨ ਵੀ ਕੁਝ ਲੋਕ ਡਰਦੇ ਨੋਮੀਨੇਟ ਨਹੀਂ ਹੋਏ।
ਆਇਓ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਸਾਰੇ ਚੋਣ ਪ੍ਰਚਾਰ ਤੁਸੀਂ ਕਰ ਰਹੇ ਹੋ ਭੈਣ ਜੀ ਦੇ ਨਾਲ।
ਇਹ ਆਪਣੇ ਪਹਿਲੇ ਤਾਂ ਸਾਡੇ ਇਹ ਏਰੀਏ ਦੇ ਨੇ, ਸਾਡੇ ਗਵਾਂਢੀ ਆ। ਬਾਕੀ ਇਹ ਸ਼ਰੀਫ ਪਰਿਵਾਰ ਆ। ਬਹੁਤ ਹੀ ਵਧੀਆ ਕਿਰਦਾਰ ਹੈ ਇਹਨਾਂ ਦਾ। ਠੀਕ ਹੈ, ਇਸ ਕਰਕੇ ਲੋਕ ਸਾਰੇ ਇਹਨਾਂ ਨਾਲ ਸਹਿਮਤ ਹੈ।
ਕਿਵੇਂ ਚੱਲਦਾ ਹੈ ਬਈ ਪ੍ਰਚਾਰ?
ਬਹੁਤ ਵਧੀਆ ਜੀ। ਪਿੰਡ ਦੇ ਵਿੱਚ ਇਹਨਾਂ ਦਾ ਲਿੰਕ ਬਹੁਤ ਬਹੁਤ ਜ਼ਿਆਦਾ ਹੈ। ਪਿੰਡ ਦੇ ਵਿੱਚ ਹਰੇਕ ਬੰਦੇ ਨਾਲ ਇਹਨਾਂ ਬਹੁਤ ਵਧੀਆ ਪਿਆਰ ਹੈ। ਪਿਆਰ ਦੇ ਨਾਲ ਤੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਵੋਟ ਮਿਲੇ।
ਤੇ ਲੋਕ ਕੀ ਕਹਿੰਦੇ ਆ ਜਿਵੇਂ ਗੱਲਬਾਤ ਕਰਦੇ ਹੋ ਤੁਸੀਂ?
ਬਹੁਤ ਵਧੀਆ ਹੁੰਗਾਰਾ ਪਰ ਮਿਲ ਰਿਹਾ ਜੀ। ਜਿਸ ਦੇ ਵੀ ਘਰੇ ਜਾਂਦੇ ਆ, ਬੜੀ ਖੁਸ਼ੀ ਨਾਲ ਮਿਲਦੇ ਆ। ਵੀ ਕੋਈ ਵੀ ਬੰਦਾ ਨਾਰਾਜ਼ਗੀ ਨਹੀਂ, ਸਭ ਵੱਧ ਤੋਂ ਵੱਧ ਖੁਸ਼ੀ ਨਾਲ ਮਿਲਦੇ ਆ, ਬੜੇ ਪਿਆਰ ਨਾਲ ਮਿਲਦੇ ਆ।
ਇਹ ਪ੍ਰਧਾਨ ਜੀ, ਕੋਈ ਕੰਮ ਕਿੰਨੇ ਕੁ ਹੋਣ ਵਾਲੇ ਆ ਦੋ ਪਿੰਡਾਂ 'ਚ? ਕੋਈ ਪਹਿਲਾਂ ਵਿਕਾਸ ਹੋਇਆ, ਕੀ ਗੱਲਬਾਤ ਹੈ?
ਮੇਰੇ ਪਿੰਡ ਦੇ ਵਿੱਚ ਤਾਂ ਜੀ ਹਾਲ ਤੱਕ ਰੇਟ ਨਹੀਂ ਲੱਗੀ। 4.5 ਸਾਲ ਹੋ ਗਏ ਸਰਕਾਰ ਨੂੰ। ਸੜਕਾਂ ਪਈਆਂ, ਕਿਸੇ ਸੜਕਾਂ ਤੇ ਉਹ ਸੰਗਤ ਤੋਂ ਲੈ ਕੇ ਤੁਸੀਂ ਕੈਂਚੀਆਂ ਤੋਂ ਘੁੱਦੇ ਤੇ ਕਰ, ਇੰਨਾ ਬੁਰਾ ਹਾਲ ਸੀ ਉਸ ਰੋਡ ਦਾ। ਉਹ ਹੁਣ ਜਾ ਇਹਨਾਂ ਨੇ ਕੀਤੀ ਹੈ। 4.5 ਸਾਲ ਦੇ ਵਿੱਚ ਇਹ ਤੋਂ ਪਹਿਲਾਂ ਤਾਂ ਕੁਝ ਕੀਤਾ ਨਹੀਂ।
ਪੀਣ ਵਾਲੇ ਪਾਣੀ, ਪੀਣ ਵਾਲਾ ਪਾਣੀ
ਪਾਣੀ ਦਾ ਵੀ ਬੁਰਾ ਹਾਲ ਹੈ। ਵਾਟਰ ਬਾਕਸਾਂ ਦਾ ਬਹੁਤ ਬੁਰਾ ਹਾਲ ਹੈ। ਮੇਰੇ ਪਿੰਡ ਦੇ ਵਿੱਚ ਹਜੇ ਵੀ ਮਤਲਬ ਪਾਣੀ ਪੈਪ ਦੀ ਰਿਪੇਅਰ ਹੋ ਗਈ, ਹਜੇ ਵੀ ਪਾਣੀ ਨਹੀਂ ਆ ਰਿਹਾ। ਪਾਣੀ ਅਸੀਂ ਗੁਰਦੁਆਰਾ ਦਾ ਜਿਹੜੀ ਸਰੋਵਰ ਸਾਹਿਬ ਨੂੰ ਪੈਪ ਲੱਗੀ ਆ, ਸਰੋਵਰ ਵਾਲੀ ਪੈਪ ਦਾ ਰਾਹੀਂ ਪਾਣੀ ਟੈਂਕ ਡੱਗ ਭਰ ਰਹੇ ਹਾਂ।
ਅੱਛਾ, ਜਿਹੜਾ ਖੇਤਾਂ ਤੱਕ ਸੀਗਾ ਵੀ ਹਰ ਟੇਲ ਤੱਕ ਪਹੁੰਚ ਗਿਆ ਪਾਣੀ ਵੀ, ਤੇ ਹੁਣ ਤਾਂ ਫਿਰ ਲੋੜ ਨਹੀਂ ਪੈਣੀ ਹੋਣੀ ਜਿਹੜੀਆਂ ਮੋਟਰਾਂ ਧਰਤੀ ਹੇਠਲੀਆਂ ਚਲਾਉਣ ਦੀਆਂ ਆਪਾਂ ਨੂੰ।
ਸਰ, ਸਾਡੇ ਦਾ ਟੇਲਾ ਤੇ ਕੋਈ ਖਾਲ ਤਾਂ ਬਣਿਆ ਨਹੀਂ ਜੀ। ਇਹ ਕਹਿੰਦੇ ਸੀ ਐਂ ਕਰਾਂਗੇ, ਸਰ ਲੋਕ ਤਾਂ ਕਿਸਾਨ ਤਾਂ ਤਰਸੀ ਜਾਂਦੇ ਆ ਜੀ। ਕਹਿੰਦੇ ਸੀ ਖਾਲ ਬਣਾਵਾਂਗੇ, ਪੱਕੇ ਐਂ ਕਰਾਂਗੇ, ਉਹ ਕਰਾਂਗੇ, ਕੁਛ ਨਹੀਂ ਹੋਇਆ ਜੀ। ਫਿਰ ਬੀਬੀਆਂ ਵਾਲਾ 1000 ਰੁਪਏ ਲੈ ਲਓ, 4 ਸਾਲ ਦਾ 48,000 ਰੁਪਇਆ ਬਣਦਾ ਇੱਕ ਬੀਬੀ ਦਾ। ਇਹ ਕਹਿੰਦੇ ਸੀ 1000 ਰੁਪਏ ਦੇਵੇਂ, ਪਲੱਸ ਵਿਆਜ ਲਾ ਲਓ। ਦੇਣਗੇ ਕਦੋਂ?
2.5 2.5 ਲੱਖ ਰੁਪਇਆ ਹੋਈ 5 ਸਾਲਾਂ ਦਾ।
ਹਾਂਜੀ, ਦੇਣਗੇ ਕਦੋਂ?
ਸਤਿ ਸ਼੍ਰੀ ਅਕਾਲ ਭੈਣ ਜੀ, ਤੇ ਕਿਵੇਂ ਲੱਗਦਾ ਤੁਸੀਂ ਚੋਣ ਨਾਲ ਕੰਪੇਨ ਕਰ ਰਹੇ ਹੋ?
ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੈ ਸਾਨੂੰ ਕਾਂਗਰਸ ਸਰਕਾਰ ਆਵੇ। ਜਿਵੇਂ ਆਂਹਦੇ ਹੁੰਦੇ, ਜ਼ਿੰਦਗੀ ਦੇ ਵਿੱਚ ਹਰ ਰੰਗ ਹੋਣਾ ਜ਼ਰੂਰੀ ਹੈ ਜੀ। ਇਹ ਤੋਂ ਪਹਿਲਾਂ ਆਪਾਂ ਦੂਜੀਆਂ ਸਰਕਾਰਾਂ ਨੂੰ ਮੌਕਾ ਦਿੱਤਾ ਦੋ ਵਾਰ, ਪਹਿਲੀ ਇੱਕ ਵਾਰ ਆਮ ਸਰਕਾਰ ਬਣ ਚੁੱਕੀ ਹੈ, ਪਹਿਲਾਂ ਅਕਾਲੀ ਬਣ ਚੁੱਕੀ ਹੈ, ਹੁਣ ਕਾਂਗਰਸ ਨੂੰ ਮੌਕਾ ਦਈਏ, ਸ਼ਾਇਦ ਆਪਣੇ ਪਿੰਡਾਂ ਦਾ ਵਿਕਾਸ ਹੋ ਸਕੇ ਜੀ।
ਇਹੀ ਉਮੀਦਾਂ ਲੈ ਕੇ ਚੱਲੇ ਆ ਜੀ ਵੀ ਵਧੀਆ ਕਰੀਏ, ਲੋਕਾਂ ਦੀ ਝੋਲੀ 'ਚ ਵਧੀਆ ਕੰਮ ਪਾਈਏ ਜੀ।
ਕਿੰਨੇ ਵਜੇ ਸਵੇਰੇ ਪ੍ਰਚਾਰ ਸ਼ੁਰੂ ਕਰ ਦਿੰਦੇ ਹੋ?
ਅਸੀਂ ਵੀਰ ਜੀ ਲਗਭਗ 8 ਵਜੇ ਤੋਂ ਚੱਲ ਪੈਂਦੇ ਹਾਂ ਜੀ।
8 ਵਜੇ। ਰਾਤ ਦੇ ਫਿਰ ਕਿੰਨੇ ਵਜੇ?
ਰਾਤ ਨੂੰ ਵੀਰ ਜੀ 11 11 ਵੱਜ ਜਾਂਦੇ ਜੀ ਸਾਨੂੰ ਤਾਂ ਘਰੇ ਵੜਦੇ ਨੂੰ।
ਅੱਛਾ, ਕਿਵੇਂ ਲੱਗਦਾ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਥਕਾਵਟ ਤਾਂ ਹੁੰਦੀ?
ਨਾ ਜੀ, ਨਾ ਜੀ ਵੀਰ ਜੀ, ਆਹ ਖੁਸ਼ੀ ਦੇ ਵਿੱਚ ਥਕਾਵਟ ਥਕੂਵਟ ਕਿਧਰੇ ਜਾਂਦੇ ਆ।
ਬਾਈ, ਤੁਸੀਂ ਕੁਝ ਕਹੋਗੇ ਗੱਲਬਾਤ?
ਕਹਤਾ ਨਹੀਂ, ਸਹੀ ਕਹਤਾ ਜੀ।
ਹੈਂ?
ਸਹੀ ਹੈ ਜੀ ਜੋ ਕਹਤਾ, ਬਹੁਤ ਵਧੀਆ ਹੰਗਾਰਾ ਮਿਲਿਆ ਜੀ ਸਾਨੂੰ ਸਾਰੇ ਪਾਸਿਆਂ ਤੋਂ। ਵਰਕਰਾਂ ਦਾ ਪਿਆਰ ਹੀ ਇੰਨਾ ਜੀ, ਸਾਨੂੰ ਉਹ ਸੌਣ ਦਿੰਦੇ ਨੀ, ਰਾਤ ਨੂੰ ਫੋਨ ਆਈ, ਸਾਡੇ ਘਰੇ ਨਹੀਂ ਆ ਕੇ ਗਏ, ਸਾਡੇ ਘਰੇ ਨਹੀਂ ਆ ਕੇ ਗਏ ਜੀ।
ਇਹ ਤੁਸੀਂ ਮਤਲਬ ਸੱਟ ਵਗੈਰਾ ਵਿੱਚ ਤੁਹਾਡੇ?
ਹਾਂਜੀ।
ਫੇਰ ਵੀ ਲੱਗੇ ਹੋਏ ਹੋ ਹੈਂ?
ਹਾਂਜੀ।
ਠੀਕ ਹੈ।
ਸੱਟ ਤਾਂ ਜੀ ਕਾਗਜ਼ ਭਰਨ ਵਾਲੇ ਦਿਨ ਹੀ ਵੱਜ ਗਈ ਸੀਗੀ।
ਅੱਛਾ।
ਹਾਂਜੀ, ਮੋਟਰਸਾਈਕਲ ਫਸ ਗਿਆ ਸੀਗਾ ਜੀ।
ਪਰ ਫੇਰ ਵੀ?
ਫੇਰ ਵੀ ਅਸੀਂ, ਹਾਂ।
ਨਹੀਂ, ਇਸ ਕਰਕੇ ਵੀਰੇ ਲੱਗਦਾ ਅਸੀਂ ਜਿੱਤਾਂਗੇ ਜੀ।
ਪੂਰੇ ਜੁਝਾਰੂ।
ਅਸੀਂ ਜਿੱਤਾਂਗੇ ਲੱਗਦਾ ਜੀ, ਜਿੱਤਾਂਗੇ, ਪੱਕੇ ਜਿੱਤਾਂਗੇ।
ਪੂਰੇ ਜੁਝਾਰੂ ਵਰਕਰ ਹੀ ਕਾਂਗਰਸ ਦੇ ਸੀ।
ਠੀਕ ਹੈ।
ਹਾਂ, ਚੰਨੀ ਸਾਹਿਬ ਨੂੰ ਪੂਰੀ ਅਸੀਂ ਸੁਨੇਹਾ ਭੇਜਣਾ ਚਾਹੁੰਦੇ ਹਾਂ ਵੀ ਅਸੀਂ ਜ਼ਿਲ੍ਹੇ ਚੋਂ ਜਿੱਤ ਪ੍ਰਾਪਤ ਕਰਨੀ ਹੈ।
ਠੀਕ ਹੈ।
ਹਾਂ।
ਕੀ ਹੋਰ ਗੱਲਬਾਤ ਪ੍ਰਧਾਨ ਜੀ?
ਇਹ ਹੈਗੀ ਜੀ, ਸਾਡੇ ਜੋ ਸਾਨੂੰ ਰਿਸਪੌਂਸ ਪਬਲਿਕ ਤੋਂ ਮਿਲ ਰਿਹਾ ਦੋਨਾਂ ਪਿੰਡਾਂ ਚੋਂ, ਵੀ ਸਾਨੂੰ ਉਮੀਦ ਹੈ ਵੀ ਇਹ ਜਿਹੜੀ ਸਾਡੀ ਜੰਗੀਰਾਣਾ ਬਲਾਕ ਸੰਮਤੀ ਦੀ ਜ਼ੋਨ ਹੈ ਨਾ, ਸੰਗਤ ਬਲਾਕ ਦੇ ਵਿੱਚੋਂ ਵੱਡੇ ਮਾਰਜਨ ਦੇ ਨਾਲ ਸਾਡੀ ਇਹ ਜ਼ੋਨ ਅਸੀਂ ਜਿੱਤਾਂਗੇ, ਕਾਂਗਰਸ ਦੀ ਝੋਲੀ ਪਾਵਾਂਗੇ।
ਠੀਕ ਹੈ ਜੀ, ਧੰਨਵਾਦ।